ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਜੀ, ਕਿਸ ਤਰ੍ਹਾਂ ਦੀ ਪ੍ਰਾਇਓਰਟੀ ਰਹੂਗੀ ਤੁਹਾਡੀ?
ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਤਾਂ ਜਥੇਬੰਦੀਆਂ ਕਰਦੀਆਂ ਆ ਰਹੀਆਂ, ਪਰੰਤੂ ਜਿਹੜਾ ਨਵੀਂ ਸਰਕਾਰ ਬਣਾ ਕੇ ਮੁਲਾਜ਼ਮ ਤੇ ਆਮ ਲੋਕ ਜਿਹੜੇ ਸੀਗੇ ਵੇਸਲੇ ਹੋ ਗਏ ਸੀ, ਉਹਨਾਂ ਨੂੰ ਜਿਹੜਾ ਸਟਿਮੂਲੇਟ ਕਰਨ ਦੇ ਲਈ, ਉਹਨਾਂ ਨੂੰ ਦੁਬਾਰਾ ਤੋਂ ਸਰਗਰਮ ਕਰਨ ਦੇ ਲਈ ਪੁਰਜ਼ੋਰ ਯਤਨ ਕਰਾਂਗੇ। ਮੁਲਾਜ਼ਮਾਂ ਦੀਆਂ ਅਧੂਰੀਆਂ ਮੰਗਾਂ ਨੇ ਜਿਹੜੀਆਂ ਪਿਛਲੀਆਂ ਸਰਕਾਰਾਂ ਤੋਂ ਨਹੀਂ ਆ ਰਹੀਆਂ, ਉਹਨਾਂ ਨੂੰ ਜਿਹੜਾ ਮਨਾਉਣ ਦੇ ਲਈ ਅਸੀਂ ਦਿਨ ਰਾਤ ਇੱਕ ਕਰਾਂਗੇ। ਸਾਰੇ ਵਿਭਾਗੀ ਵਿਭਾਗਾਂ ਦੇ ਵਿੱਚ ਜਾ ਕੇ ਕਮੇਟੀਆਂ ਗਠਨ ਕਰਕੇ ਇੱਕ ਤਕੜਾ ਪਲੇਟਫਾਰਮ ਕਰਕੇ ਆਉਣ ਵਾਲੇ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਹੈਗਾ ਅਸੀਂ ਪੂਰੇ ਪਟਿਆਲੇ ਦੇ ਮੁਲਾਜ਼ਮਾਂ ਨੂੰ ਇੱਕ ਮੰਚ ਤੇ ਲਿਆਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਜੋ ਜਿਹੜੀ ਪੰਜਾਬ ਦੀ ਘੋਟੀ ਹੋਈ ਪੰਜਾਬ ਦੀ ਆਮ ਆਦਮੀ ਦੀ ਸਰਕਾਰ ਹੈ, ਉਹਦੀ ਜਿਹੜੀ ਅਕਲ ਟਿਕਾਣੇ ਲਿਆਉਣ ਦੀ।
ਲਗਾਤਾਰ ਸੰਘਰਸ਼ ਦੀ ਰਾਹ 'ਤੇ ਚੱਲ ਰਹੀਆਂ ਜਥੇਬੰਦੀਆਂ, ਹਾਲਾਂਕਿ ਬਹੁਤ ਅਲੱਗ-ਅਲੱਗ ਜਥੇਬੰਦੀਆਂ ਆਪਣਾ ਸੰਘਰਸ਼ ਕਰ ਰਹੀਆਂ ਨੇ, ਪਰ ਕੀ ਲੱਗਦਾ ਅਜਿਹਾ ਕੀ ਕੀਤਾ ਜਾਵੇ ਜਿਹਦੇ ਨਾਲ ਸਰਕਾਰ ਨੂੰ ਜਿਹੜਾ ਹੈਗਾ ਤੁਹਾਡੀਆਂ ਮੰਗਾਂ ਮੰਨਣ ਲਈ ਮਜਬੂਰ ਹੋਣਾ ਪਵੇ?
ਅਹ ਜਥੇਬੰਦੀਆਂ ਅਲੱਗ-ਅਲੱਗ ਨਹੀਂ ਚੱਲਦੀਆਂ, ਸਰਕਾਰਾਂ ਦੀਆਂ ਚਾਲਾਂ ਹੁੰਦੀਆਂ, ਅਲੱਗ-ਅਲੱਗ ਕਰਨ ਦੀਆਂ ਕੋਸ਼ਿਸ਼ਾਂ ਕਰਦੀਆਂ ਨੇ। ਅਸੀਂ ਕੋਸ਼ਿਸ਼ ਕਰਾਂਗੇ ਸਾਥੀ ਲਵਾਣਾ ਜੀ ਦੇ, ਜਿਹੜੇ ਸਾਡੇ ਪੰਜਾਬ ਦੇ ਸਭ ਤੋਂ ਸੀਨੀਅਰ ਆਲਮੋਸਟ ਆਗੂ ਨੇ ਮੁਲਾਜ਼ਮਾਂ ਦੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਸਾਰੀਆਂ ਧਿਰਾਂ ਨੂੰ ਇੱਕ ਕਰਕੇ ਇੱਕ ਪਲੇਟਫਾਰਮ 'ਤੇ ਇਕੱਠੇ ਕਰਕੇ ਅਸੀਂ ਪੰਜਾਬ ਸਰਕਾਰ ਦੇ ਨਾਲ ਕਰਾਂਗੇ।
ਤੁਸੀਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਜਿਹੜੇ ਵਿੱਤ ਮੰਤਰੀ ਪੰਜਾਬ ਨੇ, ਉਹਨਾਂ ਨੂੰ ਕੋਈ ਵਿਸ਼ੇਸ਼ ਚੇਤਾਵਨੀ ਦੇਣੀ ਚਾਹੁੰਦੇ ਹੋ?
ਪੰਦਰਾਂ ਅਗਸਤ, ਚੌਦਾਂ ਤੇ ਪੰਦਰਾਂ ਅਗਸਤ ਨੂੰ ਜਿਹੜੀ ਭੁੱਖ ਹੜਤਾਲ ਕਰਨ ਜਾ ਰਹੇ ਆ, ਸਾਡੀ ਫੈਡਰੇਸ਼ਨ ਵੱਲੋਂ, ਸਾਡੇ ਬਿਲਾਸਪੁਰ ਵੱਲੋਂ ਪ੍ਰੋਗਰਾਮ ਲਿਖਿਆ ਗਿਆ, ਉਹ ਰਜਿੰਦਰਾ ਹਸਪਤਾਲ ਤੇ ਮੈਡੀਕਲ ਕਾਲਜ ਦੇ ਵਿੱਚ ਕਰਾਂਗੇ। ਔਰ ਸੁਭਾਵਿਕ ਆ ਵੀ ਪ੍ਰੋਗਰਾਮ ਜਿਹੜਾ ਹੁੰਦਾ ਉਹ ਉੱਧਰ ਵੀ ਆਈ ਪੀ ਉਹ ਕਿਹੜਾ ਸਕੂਲ 'ਚ ਹੁੰਦਾ, ਉਹਦੇ ਉਹਦਾ ਰਸਤਾ ਸਾਡੇ ਪੋਲੋ ਗਰਾਊਂਡ ਪੈਂਦਾ, ਉਹਦੇ ਰਸਤੇ ਦੇ ਵਿੱਚ ਅਸੀਂ ਰੋਕਣ ਦੀ ਕੋਸ਼ਿਸ਼ ਕਰਾਂਗੇ। ਚੇਤਾਵਨੀ ਦਿੰਦੇ ਹਾਂ ਵੀ ਜੇ ਉਹਨਾਂ ਨੇ ਉਹ ਤੋਂ ਪਹਿਲਾਂ ਸਾਡੇ ਨਾਲ ਗੱਲਬਾਤ ਸਾਡੇ ਲਵਾਣਾ ਜੀ ਨਾਲ ਜਾਂ ਸਾਡੀ ਟੀਮ ਦੇ ਨਾਲ ਨਾ ਕੀਤੀ ਤਾਂ ਅਸੀਂ ਉਹਨਾਂ ਦਾ ਘਿਰਾਓ ਕਰਾਂਗੇ, ਅਸੀਂ ਉਹਨਾਂ ਨੂੰ ਲਾਲ ਕਾਲੇ ਝੰਡੇ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਮੁਲਾਜ਼ਮਾਂ ਕੋਲ ਭੁੱਖ ਹੜਤਾਲ, ਰੋਸ ਧਰਨੇ, ਸੜਕ ਜਾਮ, ਇਸ ਤੋਂ ਇਲਾਵਾ ਜਿੰਨਾ ਵੀ ਰੋਸ ਕਰਨ ਦਾ ਤਰੀਕਾ ਹੈ, ਪਰ ਸਰਕਾਰਾਂ ਕੋਈ ਵੀ ਟਸ ਤੋਂ ਮਸ ਨਹੀਂ ਹੁੰਦੀਆਂ। ਇਹਦੇ ਲਈ ਕੋਈ ਵਿਸ਼ੇਸ਼ ਉਪਰਾਲਾ ਕੀ ਕੀਤਾ ਜਾਵੇ ਜੀ?
ਦੇਖੋ ਜੀ, ਇਹ ਅਸੀਂ ਹਜੇ ਮੈਂ ਅੱਜ ਹੀ ਚਾਰਜ ਲਿਆ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮਿਲ ਬੈਠ ਕੇ ਫੈਸਲੇ ਕਰਾਂਗੇ। ਜਿਸ ਤਰ੍ਹਾਂ ਸਰਕਾਰਾਂ ਨਵੀਆਂ ਚਾਲਾਂ ਚੱਲਦੀਆਂ, ਅਸੀਂ ਵੀ ਨਵੇਂ ਤਰੀਕੇ ਕੱਢਣ ਦੀ ਕੋਸ਼ਿਸ਼ ਕਰਾਂਗੇ।
ਧੰਨਵਾਦ ਜੀ।
ਸੁਬਾਰਡੀਨੇਟ ਸਰਵਿਸ ਫੈਡਰੇਸ਼ਨ ਜਿਹੜੀ ਸਭ ਤੋਂ ਪੁਰਾਣੀ ਫੈਡਰੇਸ਼ਨ ਹੈ, ਜਿਹਦੀ ਉਮਰ ਘੱਟੋ ਘੱਟ ਸੱਠ ਪੈਂਹਠ ਸਾਲ ਦੀ ਹੋ ਗਈ, ਸੋਲਾਂ ਸੌ ਅੱਸੀ ਸੈਕਟਰ ਬਾਈ ਬੀ ਚੰਡੀਗੜ੍ਹ, ਉਸ ਦੀ ਡਿਸਟ੍ਰਿਕਟ ਕਮੇਟੀ ਦੀ ਚੋਣ ਜਿਹੜੀ ਹੈ ਅੱਜ ਇੱਕ ਮਿੰਨੀ ਇਜਲਾਸ ਕਰਕੇ ਕੀਤੀ ਗਈ ਹੈ, ਜਿਹਦੇ ਵਿੱਚ ਸਾਥੀ ਜਗਮੋਹਨ ਨੌਲੱਖਾ ਚੇਅਰਮੈਨ, ਸਾਥੀ ਸਵਰਨ ਸਿੰਘ ਬੰਗਾ ਪ੍ਰਧਾਨ ਚੁਣੇ ਗਏ ਨੇ ਤੇ ਤੇਈ ਮੈਂਬਰੀ ਕਮੇਟੀ ਜਿਹੜੀ ਹੈ, ਤੇਈ ਮੈਂਬਰੀ ਟੀਮ ਪਟਿਆਲਾ ਜ਼ਿਲ੍ਹੇ ਦੀ ਚੁਣੀ ਗਈ ਹੈ। ਦਸ ਰਿਜ਼ਰਵ ਰੱਖੇ ਗਏ ਨੇ, ਉਹ ਪ੍ਰਧਾਨ ਜੀ ਦੀ ਡਿਸਕ੍ਰਿਸ਼ਨ ਤੇ ਹੈ, ਜੋ ਫੈਡਰੇਸ਼ਨ ਦੇ ਚੁਣੇ ਗਏ ਨੇ। ਉਹ ਦਸ ਮੈਂਬਰ ਵੱਖ-ਵੱਖ ਡਿਪਾਰਟਮੈਂਟਾਂ ਚੋਂ, ਵੱਖ-ਵੱਖ ਕੈਟਾਗਰੀਆਂ ਦੇ ਵਿੱਚੋਂ ਆਪਣੀਆਂ ਮੀਟਿੰਗਾਂ ਕਰਕੇ ਸਾਥੀਆਂ ਨਾਲ ਉਹ ਲੈਣਗੇ। ਤੇ ਐਕਸ਼ਨ ਜਿਹੜੇ ਨੇ ਅੱਜ ਅਸੀਂ ਉਲੀਕੇ ਨੇ ਕਿ ਚੌਦਾਂ ਤੇ ਪੰਦਰਾਂ ਅਗਸਤ ਨੂੰ ਪੰਜਾਬ ਦਾ ਵਿੱਤ ਮੰਤਰੀ, ਜਿਹੜਾ ਸਭ ਤੋਂ ਝੂਠਾ ਵਿੱਤ ਮੰਤਰੀ ਮੰਨ ਕੇ ਚੱਲੀਏ ਆਪਾਂ, ਪਟਿਆਲੇ ਝੰਡਾ ਲਹਿਰਾਉਣ ਆ ਰਿਹਾ, ਕੌਮੀ ਝੰਡਾ ਲਹਿਰਾਉਣ ਆ ਰਿਹਾ, ਜਿਹਨੇ ਗਲ 'ਚ ਫੱਟੇ ਪਾ ਕੇ ਵਾਅਦੇ ਕੀਤੇ ਸੀ ਵੀ ਦੋ ਹਜ਼ਾਰ ਚਾਰ ਦੀ ਪੈਨਸ਼ਨ ਬਹਾਲ ਕਰਾਂਗੇ। ਪੈਨਸ਼ਨ ਜਿਹੜੀ ਹੈ ਉਹ ਮੁਲਾਜ਼ਮਾਂ ਦੇ ਬੁਢਾਪੇ ਦੀ ਡੰਗੋਰੀ ਹੈ। ਅੱਜ ਉਹ ਹਰਪਾਲ ਸਿੰਘ ਚੀਮਾ ਡੰਗੋਰੀ ਭੁੱਲ ਗਿਆ। ਡੀਏ ਦਾ ਬਕਾਇਆ, ਡੀਏ ਦੀਆਂ ਕਿਸ਼ਤਾਂ, ਕੱਚੇ ਕਾਮਿਆਂ ਨੂੰ ਪੱਕਾ ਕਰਨਾ, ਵਨ ਟਾਈਮ ਸੈਟਲਮੈਂਟ ਦਾ ਜਿਹੜਾ ਸਰਕੂਲਰ ਇਹਨਾਂ ਨੇ ਜਾਰੀ ਕੀਤਾ ਹੈ, ਉਹ ਅਸੀਂ ਰੱਦ ਕਰ ਦਿੱਤਾ। ਸੋ ਜਿਵੇਂ ਮੁੱਖ ਮੰਤਰੀ ਨੇ ਦੋ ਮੀਟਿੰਗਾਂ ਰੱਦ ਕਰਕੇ ਤੀਜੀ ਮੀਟਿੰਗ ਦਿੱਤੀ ਹੈ, ਜੇ ਬਾਈ ਤਰੀਕ ਨੂੰ ਮੀਟਿੰਗ ਨਾ ਦਿੱਤੀ, ਮੀਟਿੰਗ ਨਾ ਕੀਤੀ, ਤਾਂ ਸੁਭਾਵਿਕ ਹੈ ਕਿ ਜਿਹੜਾ ਮੁਲਾਜ਼ਮਾਂ ਦਾ ਸਾਂਝਾ ਫਰੰਟ ਹੈ ਉਹ ਅਗਲਾ ਸੰਘਰਸ਼ ਲਗਾਤਾਰ ਜਾਰੀ।
ਅ, ਸਰ, ਲੰਬੇ ਸਮੇਂ ਤੋਂ ਤੁਸੀਂ ਫੈਡਰੇਸ਼ਨ ਨਾਲ ਜੁੜੇ ਹੋ, ਕੀ ਲੱਗਦਾ ਪਹਿਲਾਂ ਵੀ ਸਰਕਾਰਾਂ ਆਈਆਂ ਨੇ, ਉਹਨਾਂ ਦੇ ਵੱਲੋਂ ਵੀ ਵਾਅਦਾ ਖਿਲਾਫੀ ਕੀਤੀ ਗਈ ਹੋਣੀ ਆ, ਤੇ ਇਸ ਸਰਕਾਰ ਦੇ ਵਿੱਚ ਵਿਸ਼ੇਸ਼ ਕੀ ਹੈ ਜੀ?
ਸਰਕਾਰ ਚੱਜ ਦੀ ਕੋਈ ਨਹੀਂ ਆਈ, ਭਾਵੇਂ ਸ਼੍ਰੋਮਣੀ ਅਕਾਲੀ ਦਲ ਦੀ ਹੋਵੇ, ਭਾਰਤੀ ਜਨਤਾ ਪਾਰਟੀ ਨਾਲ ਅਲਾਇੰਸ ਸੀਗੀ, ਅਕਾਲੀਆਂ ਦੀ, ਕਾਂਗਰਸੀਆਂ ਦੀ ਹੋਵੇ, ਉਹਨਾਂ ਨੇ ਵੀ ਕੁਝ ਨਹੀਂ ਕੀਤਾ। ਸੰਘਰਸ਼ ਉਹਨਾਂ ਵੇਲੇ ਵੀ ਕਰਨੇ ਪਏ। ਇੱਕ ਬਦਲਾਅ ਜਿਹੜਾ ਹੈ ਪੰਜਾਬ ਦੇ ਮੁਲਾਜ਼ਮਾਂ ਨੇ, ਪੰਜਾਬ ਦੇ ਪੈਨਸ਼ਨਰਾਂ ਨੇ, ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਦਲਿਤ ਸਮਾਜ ਨੇ ਉਲੀਕਿਆ ਸੀਗਾ ਵੀ ਇੱਕ ਬਦਲਾਅ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਰੂਪ ਦੇ ਵਿੱਚ ਆਏਗਾ। ਇਹ ਤਾਂ ਪੂਰੀ ਤਰ੍ਹਾਂ ਝੂਠ ਦੇ ਫੁੱਫੜ ਨਿਕਲੇ ਤੇ ਹਰ ਗੱਲ ਦੇ ਵਿੱਚ ਝੂਠ। ਕੋਈ ਮੰਗ ਜਿਹੜੀ ਹੈ ਪੌਣੇ ਤਿੰਨ ਸਾਲਾਂ ਦੇ ਵਿੱਚ ਨਾ ਤਾਂ ਇਹਨਾਂ ਨੇ ਡਿਸਕਸ ਕੀਤੀ ਹੈ, ਨਾ ਇਹਨਾਂ ਨੇ ਮੰਨੀ ਹੈ। ਇਸ ਲਈ ਅੱਜ ਇੱਕ ਮਜ਼ਬੂਤ ਫੈਡਰੇਸ਼ਨ ਦੀ ਕਮੇਟੀ ਅਸੀਂ ਪਟਿਆਲੇ ਦੀ ਬਣਾਈ ਹੈ ਔਰ ਸਾਥੀ ਸਵਰਨ ਸਿੰਘ ਬੰਗਾ ਉਹਦੇ ਪ੍ਰਧਾਨ ਬਣਾਏ ਨੇ, ਔਰ ਸਾਨੂੰ ਉਮੀਦ ਹੈ ਕਿ ਜਿਸ ਤਰ੍ਹਾਂ ਦੇ ਪੁਸ਼ਿੰਗ ਲੀਡਰ ਸਾਨੂੰ ਮਿਲੇ ਨੇ, ਉਸ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਬਾਕੀ ਡਿਪਾਰਟਮੈਂਟ ਦੀ ਸਾਂਭਣਗੇ, ਕਿਉਂਕਿ ਮੈਡੀਕਲ ਤੇ ਰਿਸਰਚ ਨੂੰ ਇਹ ਬਹੁਤ ਖੂਬੀ ਨਾਲ ਚਲਾ ਰਹੇ ਨੇ, ਹੈਲਥ ਨੂੰ ਚਲਾ ਰਹੇ ਨੇ ਤੇ ਬਾਕੀ ਡਿਪਾਰਟਮੈਂਟਾਂ ਨੂੰ ਵੀ ਹੈਂਡਲ ਕਰ।
ਅ, ਸਰ, ਜਿਹੜੀ ਗੱਲ ਕੀਤੀ ਜਾਂਦੀ ਹੈ ਵੀ ਮੁਲਾਜ਼ਮ ਵਰਗ ਜਿਹੜਾ ਹੈਗਾ ਆਪਣੇ ਪਰਿਵਾਰਾਂ ਸਮੇਤ ਸਰਕਾਰ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਕਰਦਾ ਹੈ, ਕੀ ਲੱਗਦਾ ਮੁਲਾਜ਼ਮ ਜ- ਜਿਹੜੇ ਪਰਿਵਾਰ ਨੇ ਜਾਂ ਮੁਲਾਜ਼ਮ ਖੁਦ ਨੇ, ਉਹਨਾਂ ਨੂੰ ਕ- ਕਿਸ ਕਿਹੋ ਜਿਹਾ ਉਪਰਾਲਾ ਕਰਨਾ ਪਵੇ ਤਾਂ ਕਿ ਸਰਕਾਰਾਂ ਵੀ ਇਹਨਾਂ ਦੀ ਬਾਂਹ ਫੜਨ?
ਦੇਖੋ, ਪੰਜਾਬ ਦੇ ਵਿੱਚ ਘੱਟੋ ਘੱਟ ਸਾਢੇ ਤਿੰਨ ਲੱਖ ਪੈਨਸ਼ਨ।